ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਤੰਦਰੁਸਤ ਹੋਵੋਗੇ ਜੀ। ਅੱਜ ਦਾ ਵਲੌਗ ਬੜਾ ਘੈਂਟ ਹੈ ਦੋਸਤੋ। ਅੱਜ ਬਣਾਉਣ ਲੱਗੇ ਆਪਾਂ ਘਰੇ ਸ਼ਾਹੀ ਪਨੀਰ। ਕੋਸ਼ਿਸ਼ ਕਰ ਰਹੇ ਹਾਂ ਬੜੀ ਘੈਂਟ ਵੀ ਘੈਂਟ ਬਣ ਜੇ। ਆਓ ਤੁਹਾਨੂੰ ਦਿਖਾਉਂਦੇ, ਥੋੜਾ ਟਾਈਮ ਨਾ ਵੇਸਟ ਕਰਦੇ, ਆਓ ਚੱਲਦੇ ਆਪਾਂ ਕਿਚਨ ਦੇ ਵਿੱਚ। ਦੋਸਤੋ, ਆਪਾਂ ਆ ਗਏ ਹਾਂ ਕਿਚਨ ਦੇ ਵਿੱਚ। ਤੁਹਾਨੂੰ ਥੋੜਾ ਲੇਟ ਦਿਖਾਉਣ ਲੱਗੇ ਹਾਂ। ਪਹਿਲਾਂ ਆਪਾਂ ਮੋਟੇ-ਮੋਟੇ ਗੰਢੇ ਕੱਟ ਕੇ ਉਹ ਕਰ ਲਏ ਆਪਾਂ ਫਰਾਈ। ਫਰਾਈ ਕਰਨ ਤੋਂ ਬਾਅਦ ਜਿਹੜੇ ਆਪਾਂ ਗ੍ਰਾਈਂਡ ਕਰ ਲਏ। ਗ੍ਰਾਈਂਡ ਕਰਨ ਤੋਂ ਬਾਅਦ ਆਪਾਂ ਜਿਹੜਾ ਆਹ ਹੈਗਾ ਤੜਕਾ ਬਣਾ ਰਹੇ ਹਾਂ ਤੇ ਤੜਕੇ ਦੇ ਵਿੱਚ ਕੀ ਕੀ ਪਾਉਣਾ ਆਪਾਂ ਤੁਹਾਨੂੰ ਦੱਸਦੇ ਹਾਂ। ਆਜੋ। ਆ ਦੇਖੋ, ਵੰਸ਼ ਵੀ ਕੁਕਿੰਗ ਕਰ ਰਿਹਾ ਅੱਜ। ਵੰਸ਼, ਕਿਵੇਂ ਆਊ ਮਜ਼ਾ ਅੱਜ? ਦੋਸਤੋ, ਜਿਹੜਾ ਵਿੱਚ ਆਪਾਂ ਇਹਦੇ ਵਿੱਚ ਐਡ ਕੀਤਾ ਸਵਾਦ ਅਨੁਸਾਰ ਜੀਰਾ ਪਾਤਾ, ਅਜਵੈਣ ਪਾਤੀ ਤੇ ਆਪਾਂ ਜਿਹੜਾ ਨੂਣ ਮਿਰਚ ਪਾਤਾ। ਇਸ ਤੋਂ ਬਾਅਦ ਆਪਾਂ ਪਾਵਾਂਗੇ ਥੋੜੀ ਜਿਹੀ ਇਹਦੇ ਵਿੱਚ ਮਲਾਈ। ਮਲਾਈ ਦੇ ਨਾਲ ਜਿਹੜਾ ਕਹਿੰਦੇ ਬਹੁਤ ਘੈਂਟ ਬਣ ਜਾਂਦਾ ਇਹ ਹੈਗਾ। ਤੇ ਆਪਾਂ ਤੁਹਾਨੂੰ ਦੱਸਦੇ ਇਹਦੇ ਵਿੱਚ ਹੋਰ ਕੀ ਕੀ ਐਡ ਕਰਨਾ। ਤੇ ਦੋਸਤੋ, ਆਪਾਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਹੈਗਾ, ਜਿਹੜਾ ਤੜਕਾ ਹੈਗਾ, ਉਹਨੂੰ ਪੱਕਣ ਦੇਵਾਂਗੇ, ਜਿਹੜਾ ਸਾਰਾ ਵਿੱਚ ਆਪਾਂ ਐਡ ਕੀਤਾ। ਜਦੋਂ ਇਹ ਪੱਕ ਕੇ ਬਹੁਤ ਵਧੀਆ ਰੈਡੀ ਹੋ ਜਾਊਗਾ ਤੇ ਵਿੱਚ ਇਹਦੇ ਪਨੀਰ ਦੇ ਆਪਾਂ ਟੁਕੜੇ ਜਿਹੜੇ ਕੱਟੇ ਹੈਗੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ ਕਿੱਦਾਂ ਪਾਉਂਦੇ ਆ, ਤੇ ਬਣ ਕੇ ਫਿਰ ਰੈਡੀ ਹੋ ਜਾਊਗਾ ਡਿਲੀਸ਼ੀਅਸ। ਫਿਰ ਮੈਂ ਤੇ ਵੰਸ਼ ਤੇ ਸਾਰੇ ਆਪਾਂ ਰਲ ਕੇ ਯੈਸ, ਤੇ ਬਣੇ ਰਹੋ ਦੋਸਤੋ ਆਪਣੇ ਨਾਲ।
ਖਾਵਾਂਗੇ।
ਜਿਹੜੀ ਅੱਜ ਦੀ ਆਪਣੀ ਘੈਂਟ ਹੀ ਡਿਲੀਸ਼ੀਅਸ ਡਿਸ਼ ਹੈਗੀ ਹੈ, ਆਪਾਂ ਬਣਾ ਰਹੇ ਹਾਂ, ਤੇ ਬਣੇ ਰਹੋ ਸਾਡੇ ਨਾਲ। ਦੋਸਤੋ, ਲਓ ਆਪਾਂ ਕੱਟਣ ਲੱਗੇ ਹਾਂ ਪਨੀਰ ਦੇ ਛੋਟੇ ਛੋਟੇ ਪੀਸ ਤੇ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਵੰਸ਼ ਟਰਾਈ ਕਰਨ ਲੱਗਾ, ਪਰ ਵੰਸ਼ ਨੂੰ ਇਹ ਕੱਟਣੇ ਨਹੀਂ ਆਉਣਗੇ। ਵੰਸ਼, ਇੱਥੋਂ ਨਹੀਂ ਕੱਟਣੇ, ਤੂੰ ਖਰਾਬ ਕਰ ਦੇ ਵੰਸ਼। ਨਹੀਂ, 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 ਨਹੀਂ ਜੀ। ਪਨੀਰ ਦੇ ਆਪਾਂ ਹੈਪੀ ਬਰਥਡੇ ਨਹੀਂ ਹੈਗਾ, ਇਹ ਪਨੀਰ ਵਲੌਗ ਹੈਗਾ, ਸ਼ਾਹੀ ਪਨੀਰ। ਇਹ ਵੰਸ਼ ਕੱਟਦਾ ਕਰਕੇ ਨਾ ਥੋੜੇ ਟੇਢੇ ਸਿੱਧੇ ਹੋ ਸਕਦੇ ਆ, ਉਹ ਕਹਿੰਦੇ ਮੰਮਾ ਨੂੰ ਕਰ ਨਹੀਂ ਦਿੰਦਾ ਹੈਗਾ ਇਹ। ਤੇ ਜਿਹੜੀ ਆਪਾਂ ਇਹਨੂੰ ਸ਼ੇਪ ਇਹਨੂੰ ਦੇ ਦਾਂਗੇ ਤੁਹਾਨੂੰ ਵਧੀਆ ਜਿਹੀ ਜਿਹੜੀ ਸ਼ੇਪ ਆਊਗੀ। ਤੇ ਆਹ ਦੇਖੋ, ਆਪਾਂ ਟੁਕੜੇ ਜਿਹੜੇ ਹੈਗੇ ਥੋੜੇ ਜਿਹੇ ਕੱਟ ਕੇ ਤੇ ਚੰਗੀ ਤਰ੍ਹਾਂ ਆਪਾਂ ਕੱਟ ਲਾਂਗੇ। ਮੇਰੇ ਤਾਂ ਹੁਣੇ ਮੂੰਹ 'ਚ ਪਾਣੀ ਆਉਣ ਲੱਗਾ ਦੋਸਤੋ ਵੇਖ ਕੇ। ਇਹ ਆਪਣਾ ਘਰ ਦਾ ਜਿਹੜਾ ਹੈਗਾ ਅੱਜ ਸ਼ਾਹੀ ਪਨੀਰ ਬਣਾ ਰਹੇ ਹਾਂ ਆਪਾਂ ਦੋਸਤੋ, ਤੇ ਉਮੀਦ ਕਰਦਾ ਤੁਹਾਨੂੰ ਬਹੁਤ ਹੀ ਪਸੰਦ ਆਊਗਾ। ਜੇ ਪਸੰਦ ਆਵੇ ਤਾਂ ਤੁਸੀਂ ਵੀ ਘਰੇ ਬਣਾਏ ਖਾ ਸਕਦੇ ਹੋ। ਆਪਾਂ ਤੁਹਾਡੇ ਲਈ ਨਵੀਆਂ ਨਵੀਆਂ ਚੀਜ਼ਾਂ ਤੇ ਨਵੇਂ ਨਵੇਂ ਵਲੌਗਸ ਲੈ ਕੇ ਆਉਂਦੇ ਰਹੇ ਹਾਂ ਤੇ ਆਉਂਦੇ ਰਵਾਂਗੇ ਦੋਸਤੋ। ਆਹ ਦੇਖੋ, ਕੱਟ ਕੇ ਹੁਣ ਤਿਆਰ ਹੈ ਤੇ ਹੁਣ ਜਦੋਂ ਤੜਕਾ ਇਹਦਾ ਪੱਕ ਜੂਗਾ ਤੇ ਆਪਾਂ ਇਹਦੇ ਵਿੱਚ ਕਰ ਦਾਂਗੇ ਐਡ ਤੇ ਫਿਰ ਬਣ ਕੇ ਬਿਲਕੁਲ ਹੋ ਜੂ ਰੈਡੀ। ਤੇ ਚਲੋ ਆਪਾਂ ਇਹਦਾ ਪੱਕਣ ਦਾ ਕਰਦੇ ਹਾਂ ਤਿਆਰ ਤੇ ਪੀਸ ਆਪਾਂ ਕੱਟ ਲਏ। ਇਹਨੂੰ ਥੋੜਾ ਜਿਹਾ ਰੱਖਦੇ ਫਰਿੱਜ 'ਚ, ਆਪਾਂ ਥੋੜਾ ਜਿਹਾ ਰੱਖਦੇ ਫਰਿੱਜ 'ਚ ਇਹਨੂੰ, ਕਿਉਂਕਿ ਇਹ ਥੋੜਾ ਹੋਰ ਜੰਮ ਜੂਗਾ ਤੇ ਫਿਰ ਬਣ ਜੂ ਘੈਂਟ, ਤੇ ਫਿਰ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। ਲੋ ਜੀ ਦੋਸਤੋ, ਆਪਣੀ ਜਿਹੜੀ ਗ੍ਰੇਵੀ ਹੈਗੀ ਡਾਰਕ ਹੋ ਚੁੱਕੀ, ਕਿਉਂਕਿ ਇਹਨੂੰ ਕਾਫੀ ਚਿਰ ਜਿਹੜਾ ਹੈ ਰਝਾਉਣਾ ਪੈਂਦਾ ਜਾਂ ਬੋਇਲ ਕੁਛ ਵੀ ਕਰਨਾ ਪੈਂਦਾ, ਜਿਹਨੂੰ ਆਪਾਂ ਜੋ ਵੀ ਕਹਿੰਦੇ ਹੈਗੇ ਆ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਸਵਾਦ ਲਈ ਮਲਾਈ ਤੇ ਦਹੀਂ ਤੇ ਆਪਾਂ ਮਲਾਈ ਆਪਾਂ ਪਾ ਦੀ, ਕਿਉਂਕਿ ਇਹਦੀ ਗ੍ਰੇਵੀ ਥੋੜੀ ਹੋਰ ਯਾਨੀ ਕਿ ਵਧੀਆ ਸਵਾਦ ਟੇਸਟ ਬਣ ਸਕਦੀ ਜੀ ਨਾਲ। ਤਾਂ ਦੇਖੋ, ਆਪਾਂ ਇਹਦੇ ਵਿੱਚ ਮਲਾਈ ਪਾਤੀ ਹੈ, ਐਡ ਕਰਤੀ ਹੈ ਮਲਾਈ ਵਿੱਚ ਆਪਾਂ। ਇਹ ਦਹੀਂ, ਸੌਰੀ, ਦਹੀਂ ਹੈ, ਇਹ ਦਹੀਂ ਪਾਤਾ ਹੈਗਾ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ, ਐਡ ਕਰਾਂਗੇ ਮਲਾਈ। ਆਹ ਦੇਖੋ, ਮਲਾਈ ਐਡ ਕਰਾਂਗੇ ਆਪਾਂ ਵਿੱਚ ਦੇ।
ਜਿੰਨੀ ਤੁਹਾਡੀ ਗ੍ਰੇਵੀ ਉਸ ਹਿਸਾਬ ਨਾਲ ਤੁਸੀਂ 1 ਚਮਚਾ ਜਾਂ 2 ਚਮਚੇ ਜਿੰਨੀ ਵੀ ਪਾਉਣੀ ਆ ਗ੍ਰੇਵੀ ਦੀ ਐਡ ਕਰ ਸਕਦੇ, ਸੌਰੀ, ਗ੍ਰੇਵੀ ਵਿੱਚ ਮਲਾਈ ਐਡ ਕਰ ਸਕਦੇ ਹੋ। ਥੋੜ੍ਹੀ ਮਲਾਈ ਆਪਾਂ ਹੋਰ ਪਾਵਾਂਗੇ, ਜਿਹਦੇ ਨਾਲ ਹੋਰ ਟੇਸਟੀ ਬਣ ਜੂਗਾ। ਗ੍ਰੇਵੀ ਦੇਖ ਕੇ ਤੁਹਾਨੂੰ ਪਤਾ ਲੱਗਦਾ ਹੀ ਹੋਊਗਾ ਕਿ ਬਹੁਤ ਜ਼ਾਇਕੇਦਾਰ ਜਿਹੜਾ ਬਣਨ ਵਾਲਾ ਹੈਗਾ ਸ਼ਾਹੀ ਪਨੀਰ ਆਪਣਾ। ਬਸ ਆਪਾਂ ਹੁਣ ਇਹਨੂੰ ਥੋੜ੍ਹਾ ਜਿਹਾ ਮਿਕਸ ਕਰਨ ਤੋਂ ਬਾਅਦ ਵਿੱਚ ਪਾਉਂਦੇ ਹਾਂ ਪਨੀਰ ਦੇ ਟੁਕੜੇ, ਫਿਰ ਜਿਹੜਾ ਆਪਣਾ ਸ਼ਾਹੀ ਪਨੀਰ ਆ ਬਣ ਕੇ ਉਹ ਖਾਣ ਦੇ ਲਈ ਰੈਡੀ। ਲਓ ਜੀ, ਟਿੱਕੀਆਂ ਰੈਡੀ ਆਪਣੀਆਂ ਤੇ ਆਪਾਂ ਹੁਣ ਪਾ ਦਿੰਦੇ ਵਿੱਚ ਇਹਦੇ। ਇਹਨਾਂ ਨੂੰ ਟਿੱਕੀਆਂ ਵਿੱਚ ਫਰਾਈ ਦੇ ਰੱਖਣ ਨਾਲ ਥੋੜ੍ਹੀਆਂ ਹੋਰ ਜਿਹੜੀਆਂ ਹੋਈਆਂ ਸਖਤ ਹੋ ਚੁੱਕੀਆਂ ਤੇ ਘੈਂਟ ਵੀ ਲੱਗਣ ਲੱਗ ਗਈਆਂ ਆਪਣੇ ਪਹਿਲਾਂ ਨਾਲੋਂ। ਤੇ ਆਪਾਂ ਨੂੰ ਥੋੜ੍ਹਾ ਹੋਰ ਕੱਟ ਕੇ ਫਿਰ ਵਿੱਚ ਪਾ ਦਿੰਦੇ ਆਪਾਂ ਇਹਨੂੰ। ਤੇ ਲਓ ਜੀ, ਟਿੱਕੀਆਂ ਆਪਣੇ ਹੈਗੀਆਂ ਵਿੱਚ ਐਡ ਕਰਤੀਆਂ ਤੇ ਹੁਣ ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਨੂੰ ਚੰਗੀ ਤਰ੍ਹਾਂ ਹਿਲਾ ਦਾਂਗੇ, ਉਸ ਹਿਸਾਬ ਨਾਲ ਹਿਲਾਵਾਂਗੇ ਕਿ ਵਿੱਚ ਜਿਹੜਾ ਪਨੀਰ ਹੈ ਘੁਲੇ ਨਾ ਆਪਣਾ। ਤੇ ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਆਪਾਂ ਜਿਹੜਾ ਆਪਾਂ ਰੈਸਟੋਰੈਂਟ ਵਗੈਰਾ ਲਿਆ ਕੇ ਖਾਂਦੇ ਹਾਂ, ਉਸ ਤੋਂ ਵੀ ਜ਼ਾਇਕੇਦਾਰ ਦੇਖਣ ਲੱਗ ਰਿਹਾ। ਥੋੜ੍ਹੀ ਮਿਹਨਤ ਲੱਗਦੀ ਹੈ ਤੇ ਪਰ ਕਹਿਣ ਦਾ ਮਤਲਬ ਕਿ ਘਰੇ ਬਣਾਈ ਚੀਜ਼ ਬਹੁਤ ਵਧੀਆ ਬਣਦੀ, ਤੁਹਾਨੂੰ ਪਤਾ ਹੀ ਆ। ਆਹ ਦੇਖੋ ਤੁਸੀਂ, ਕਿਆ ਬਾਤ ਚੀਜ਼ ਬਣ ਚੁੱਕੀ ਹੈ। ਦੋਸਤੋ, ਚਲੋ ਆਪਾਂ ਇਹਨੂੰ ਕਰਦੇ ਹਾਂ ਸਰਵ ਕੌਲੀ ਚ ਪਾ ਕੇ ਕਰ ਟੇਸਟ। ਤੇ ਜੇ ਤੁਹਾਨੂੰ ਲੱਗਿਆ ਵਧੀਆ ਵਲੌਗ ਅੱਜ ਦਾ ਸ਼ਾਹੀ ਪਨੀਰ ਦਾ, ਤੇ ਆਪਾਂ ਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਦੋਸਤੋ, ਅੱਜ ਲਈ ਇੰਨਾ ਹੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨਵੇਂ ਵਲੌਗ 'ਚ। ਬਾਏ ਬਾਏ ਜੀ।